ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਿਰਤਾਜ ਸਤਿਗੁਰੂ ਬਿਲਾਵਲ ਰਾਗ ਦੇ ਅੰਦਰ ਆਪਣੀ ਜ਼ੁਬਾਨੇ ਪਾਕ ਤੋਂ ਉਚਾਰਨ ਕਰਕੇ ਬਖਸ਼ਿਸ਼ਾਂ ਪਏ ਕਰਦੇ ਨੇ। ਸਤਿਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਿਆਲੂ ਕਿਰਪਾਲੂ ਸਤਿਗੁਰੂ ਜੀ ਅੱਜ ਸਾਡੇ ਤਾਈਂ ਸਮਝਾਉਂਦਿਆਂ ਹੋਇਆਂ ਇਹ ਬਚਨੋਂ ਬਿਲਾਸ ਪਏ ਕਰਦੇ ਨੇ ਕਿ ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ ਆਪਣਾ ਬਲ, ਆਪਣੀ ਤਾਕਤ ਹਰ ਕੋਈ ਦਿਖਾਉਂਦਾ ਹੈ, ਅਜ਼ਮਾਉਂਦਾ ਹੈ, ਦੂਜਿਆਂ ਦੇ ਤਾਈਂ ਦਰਸਾਉਂਦਾ ਹੈ, ਮੇਰੇ ਕੋਲ ਬੜੀ ਤਾਕਤ ਹੈ, ਬੜਾ ਮੇਰੇ ਕੋਲ ਜ਼ੋਰ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਆਪਣੀ ਤਾਕਤ ਨਾਲ ਦੁਸ਼ਮਣ ਦਲ ਨੂੰ ਪਿੱਛੇ ਹਟਾ ਕੇ, ਉਹਦੇ ਤੇ ਹਮਲਾਵਰ ਹੋ ਕੇ, ਉਸ ਜਗ੍ਹਾ ਤੇ ਕਾਬਜ਼ ਹੋ ਕੇ, ਉਸ ਨੂੰ ਮਾਰ ਮੁਕਾ ਕੇ ਆਪਣੇ ਆਪ ਨੂੰ ਸੂਰਾ ਕਹਿਲਾਉਂਦਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਸਮਾਨੀ ਤੌਰ ਤੇ ਬੜੇ ਸੂਰਮੇ ਨੇ, ਬੜਾ ਯੁੱਧ ਲੜਦੇ ਨੇ, ਰਨ ਭੂਮਿਕਾ ਦੇ ਅੰਦਰ ਆਪਣੇ ਤਨ ਦੀ ਆਹੁਤੀ ਦਿੰਦੇ ਨੇ, ਦੇਸ਼ ਕੌਮ ਦੀ ਗੁਲਾਮੀ ਦੀਆਂ ਜ਼ੰਜੀਰਾਂ ਕੱਟਣ ਵਾਸਤੇ ਆਪਣੇ ਤਨ ਨੂੰ ਨਿਛਾਵਰ ਸੂਰਮਾ ਕਰ ਜਾਂਦਾ ਏ, ਪਰ ਇਹ ਪਰਪੱਕਤਾ ਨਹੀਂ ਹੁੰਦੀ ਕਿ ਜਿਸ ਖਿੱਤੇ ਦੇ ਲਈ ਉਹ ਲੜ ਰਿਹਾ ਹੈ, ਜਿਸ ਜਗ੍ਹਾ ਦੇ ਲਈ ਉਹ ਲੜ ਰਿਹਾ ਹੈ, ਕਿ ਉਹ ਉਹਨੂੰ ਪ੍ਰਾਪਤ ਹੋਵੇਗੀ ਕਿ ਨਹੀਂ, ਉਹ ਸੁਰੱਖਿਅਤ ਹੋਵੇਗੀ ਕਿ ਨਹੀਂ ਹੋਵੇਗੀ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਦਿਆਲੂ ਕਿਰਪਾਲੂ ਸਤਿਗੁਰੂ ਜੀ ਸਮਝਾਉਂਦੇ ਨੇ, ਸਤਿਗੁਰੂ ਸੂਰਮਾ ਹੈ, ਉਹ ਐਸਾ ਸੂਰਮਾ ਹੈ, ਉਹ ਦੋਨੇ ਜਗ੍ਹਾ ਨੂੰ ਸੁਰੱਖਿਅਤ ਰੱਖਦਾ ਹੈ। ਸੂਰਮਾ ਬਾਹਰੀ ਇੱਕ ਜਗ੍ਹਾ ਰੱਖਦਾ ਹੈ, ਕੋਈ ਤਾਕਤਵਰ ਇੱਕ ਜਗ੍ਹਾ ਰੱਖਦਾ ਹੈ। ਗੁਰੂ ਸੂਰਮਾ ਦੋਨੇ ਜਗ੍ਹਾਵਾਂ ਰੱਖਦਾ ਹੈ। ਦੋਵੇ ਥਾਵ ਰਖੇ ਗੁਰ ਸੂਰੇ। ਸੂਰਬੀਰ ਗੁਰੂ ਜਿਹੜਾ ਹੈ, ਉਹ ਬਚਨ ਕਾ ਬਲੀ ਹੈ।
ਜਿਹਨੂੰ ਮਹਾਰਾਜ ਬਾਣੀ ਦੇ ਅੰਦਰ ਬਚਨ ਕਰਦੇ ਨੇ, ਮਹਾਰਾਜ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਦੋਵੇ ਥਾਵ ਰਖੇ ਗੁਰ ਸੂਰੇ। ਗੁਰੂ ਸੂਰਮਾ। ਤੇ ਸੂਰਮਾ ਇਹ ਨਾ ਸਮਝ ਲੈਣਾ, ਇੱਕ ਜਿਸ ਨੂੰ ਅੱਖਾਂ ਤੋਂ ਨਾ ਦਿਸਦਾ ਹੋਵੇ, ਉਹਨੂੰ ਵੀ ਅਸੀਂ ਸੂਰਮਾ ਸਿੰਘ ਕਹਿੰਦੇ। ਨਹੀਂ, ਇਹ ਸੂਰਮਾ ਹੈ ਜਿਹੜਾ ਅਣਗਿਣਤ ਵੈਰੀਆਂ ਨੂੰ ਪਛਾੜ ਦੇਵੇ ਤੇ ਅੰਦਰ ਬਾਹਰ ਦੇ ਵੈਰੀਆਂ ਨੂੰ ਹਰਾ ਦੇਵੇ। ਉਹਦੀ ਬਾਬਤ ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੁਇ ਗਿਰ ਪਰਿਆ ਪਰਾ ਕਲੇਜੇ ਛੇਕ। ਕਹਿਣ ਲੱਗੇ, ਜਿਹੜਾ ਗੁਰੂ ਨੇ ਬਚਨਾਂ ਦਾ ਬਾਣ ਮਾਰਿਆ, ਤੀਰ ਮਾਰਿਆ, ਬਚਨ ਕਹੇ, ਤੇ ਗੁਰੂ ਦੇ ਬਚਨ ਜਿਹੜੇ ਸਿੱਧੇ ਮੇਰੇ ਹਿਰਦੇ ਵਿੱਚ ਆ ਕੇ ਲੱਗ ਗਏ, ਹਿਰਦਾ ਵਿੰਨ੍ਹਿਆ ਗਿਆ। ਗੁਰੂ ਨੇ ਦੱਸਿਆ, ਤੂੰ ਇੱਧਰ ਉੱਧਰ ਭਟਕਦਾ ਹੈ, ਪਾਰ ਉਤਾਰਾ ਨਹੀਂ ਹੋਣਾ, ਸੁੱਖ ਨਹੀਂ ਮਿਲਣਾ। ਜਿੱਥੇ ਮਰਜ਼ੀ ਬਾਹਰ ਲੱਭਦਾ ਫਿਰ, ਬਾਹਰ ਟੋਲਦਾ ਫਿਰ, ਅੰਦਰ ਇੱਕ ਜਗ੍ਹਾ ਤੇ ਇਕਾਗਰਤਾ ਬਣਾ ਕੇ ਆਪਣੇ ਸਵੈ ਸਰੂਪ ਦੇ ਅੰਦਰ ਟਿਕ ਜਾ। ਜਦੋਂ ਅੰਦਰ ਸੁਰਤੀ ਕਰਕੇ ਟਿਕ ਜਾਵੇਂਗਾ, ਉਦੋਂ ਪਰਮਾਤਮਾ ਨੂੰ ਪਾਵੇਂਗਾ। ਮਹਾਰਾਜ ਕਬੀਰ ਸਾਹਿਬ ਕਹਿੰਦੇ ਨੇ, ਗੁਰੂ ਦੇ ਬਚਨ ਜਿਹੜੇ ਨੇ, ਉਹ ਤੀਰ ਵੱਜਿਆ ਅਨਿਆਲਾ ਹਿਰਦੇ ਦੇ ਅੰਦਰ, ਤੇ ਲਾਗਤ ਹੀ ਭੁਇ ਗਿਰ ਪਰਿਆ। ਜਿਹੜਾ ਮਨ ਕਬਹੂ ਜੀਅੜਾ ਊਭ ਚੜ੍ਹਤ ਹੈ, ਕਬਹੂ ਜਾਏ ਪਿਅਲ। ਉਹ ਲੱਗਦਿਆਂ ਸਾਰ ਉਹ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਸੀ, ਉਡਾਰੀਆਂ ਮਾਰਦਾ ਸੀ, ਉਹ ਅੰਦਰ ਟਿਕਾਊ ਚ ਬੈਠ ਗਿਆ। ਲਾਗਤ ਹੀ ਭੁਇ ਗਿਰ ਪਰਿਆ, ਪਰਾ ਕਲੇਜੇ ਛੇਕ। ਹਿਰਦਾ ਵਿੰਨ੍ਹਿਆ ਗਿਆ ਗੁਰੂ ਦੇ ਬਚਨਾਂ ਨਾਲ। ਹੁਣ ਇੱਧਰ ਉੱਧਰ ਡੋਲਦਾ ਨਹੀਂ, ਅੰਦਰ ਗੁਰੂ ਦਾ ਬਚਨ ਵਸ ਗਿਆ, ਗੁਰੂ ਦਾ ਬਚਨ ਘਰ ਕਰ ਗਿਆ ਹਿਰਦੇ ਦੇ ਅੰਦਰ। ਮਹਾਰਾਜ ਕਹਿੰਦੇ, ਉਹ ਗੁਰੂ ਸੂਰਮੇ ਨੇ ਦੋਵੇਂ ਪੱਖ ਰੱਖ ਲਏ, ਸਿੱਖ ਲਈ, ਸਿੱਖ ਦੀ ਰੱਖਿਆ ਕੀਤੀ। ਉਹ ਗੁਰੂ ਸੂਰਮੇ ਨੇ ਔਰ ਦੋਨੇ ਜਗ੍ਹਾਵਾਂ ਰੱਖੀਆਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਘਰ ਦੇ ਵਿੱਚੋਂ ਵਿਰੋਧ ਮਿਲਿਆ ਵੱਡੇ ਭਰਾਤਾ ਬਾਬਾ ਪ੍ਰਿਥੀਆ ਜੀ ਦਾ।
ਤੇ ਦੂਜਾ ਪਾਸਾ ਸੀ ਸਰਕਾਰੀ ਦਰਬਾਰੇ, ਉਹਦਾ ਰਸ ਰਸੂਖ ਸੀ। ਦੋਵੇਂ ਥਾਂ ਹੁਕਮਨਾਮੇ ਭੇਜ ਦਿੱਤੇ, ਹੁਕਮਰਾਨਾਂ ਦੇ ਕੋਲ ਚਲਾ ਗਿਆ। ਕਦੇ ਸੁਲਹੀ ਖਾਂ ਚੜ੍ਹ ਕੇ ਆਇਆ ਤੇ ਕਦੇ ਸੁਲੱਬੀ ਖਾਂ। ਦੋਨਾਂ ਤੋਂ ਬਚਾਓ ਕਰਨ ਵਾਲਾ ਗੁਰੂ ਸੂਰਮਾ। ਉਸ ਗੁਰੂ ਸੂਰਮੇ ਨੇ ਦੋਵੇਂ ਜਗ੍ਹਾਵਾਂ ਤੇ ਰੱਖਿਆ ਕੀਤੀ। ਇੱਕ ਭੱਠੇ ਦੇ ਵਿੱਚ ਸੜ ਕੇ ਮਰ ਗਿਆ, ਇੱਕ ਸੈਯਦ ਨੇ ਜਮਧਰ ਮਾਰ ਕੇ ਜਿਹੜਾ ਸੀ ਇਹ ਪਾਰ ਬੁਲਾ ਦਿੱਤਾ। ਦੁਸ਼ਮਣਾਂ ਦਾ ਨਾਸ ਹੋਇਆ। ਗੁਰੂ ਸੂਰਮੇ ਨੇ ਦੋਵੇਂ ਜਗ੍ਹਾਵਾਂ ਰੱਖ ਦਿੱਤੀਆਂ। ਮਹਾਰਾਜ ਕਹਿੰਦੇ ਆ, ਰੱਖੇ ਰੱਖਣਹਾਰ ਆਪ ਉਬਾਰਿਅਨ, ਰਕਸ਼ਾ ਕਰਨ ਵਾਲੇ ਗੁਰੂ ਨੇ ਔਰ ਰੱਖਣਾ ਕੀਤਾ, ਬਚਾਉਣਾ ਕੀਤਾ, ਆਪ ਉਬਾਰਿਅਨ, ਆਪ ਬਚਾਇਆ। ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ, ਗੁਰੂ ਦੇ ਚਰਨਾਂ ਨਾਲ ਜੋੜ ਕੇ ਕਾਰਜ ਸਵਾਰ ਦਿੱਤੇ, ਜ਼ਿੰਦਗੀ ਸਵਰ ਗਈ। ਗੁਰੂ ਸੂਰੇ ਨੇ ਦੋਵੇਂ ਥਾਂ ਰੱਖੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੋ ਬਚਨ ਕਰਦੇ ਨੇ, ਵਿਦਵਾਨ ਮਹਾਂਪੁਰਸ਼ ਕਹਿੰਦੇ, ਗੁਰੂ ਜਿਹੜਾ ਹੈ ਆਪਣੇ ਪਿਆਰਿਆਂ ਦੀ ਬਾਹਰੀ ਤੌਰ ਤੇ ਵੀ ਰਕਸ਼ਾ ਕਰਦਾ ਹੈ, ਅੰਦਰੂਨੀ ਤੌਰ ਤੇ ਵੀ। ਦੋਵੇ ਥਾਵ ਰਖੇ ਗੁਰ ਸੂਰੇ। ਰਾਗ ਤੇ ਦਵੈਸ਼, ਰਾਗ ਮਾਇਨੇ ਪ੍ਰੇਮ, ਦਵੈਸ਼ ਮਾਇਨੇ ਈਰਖਾ। ਗੁਰੂ ਨੇ ਸਿੱਖ ਨੂੰ ਦੋਨਾਂ ਜਗ੍ਹਾਵਾਂ ਤੋਂ ਬਚਾਇਆ ਹੈ। ਇਹ ਨਹੀਂ ਕਿ ਇੱਕ ਨਾਲ ਪ੍ਰੇਮ ਕਰੇ ਤੇ ਇੱਕ ਨਾਲ ਈਰਖਾ ਕਰੇ, ਉਹ ਦੋਨਾਂ ਅਵਸਥਾਵਾਂ ਤੋਂ ਬਰਾਬਰ ਉਹਦੀ ਬਿਰਤੀ ਨੂੰ ਰੱਖਦਾ ਹੈ, ਦੋਨਾਂ ਤੋਂ ਬਚਾ ਕੇ ਰੱਖਦਾ ਹੈ। ਹਰਖਾ ਸੋਗ, ਖੁਸ਼ੀ ਤੇ ਗਮੀ, ਖੁਸ਼ੀ ਦੇ ਵਿੱਚ ਵੀ ਔਰ ਇਹ ਹੁਕਮ ਨਹੀਂ ਕੀਤਾ ਕਿ ਤੂੰ ਨੱਚੇਂ ਟੱਪੇਂ, ਤੇ ਗਮੀ ਵਿੱਚ ਇਹ ਨਹੀਂ ਕਿਹਾ ਕਿ ਤੂੰ ਧਾਹਾਂ ਮਾਰ ਮਾਰ ਰੋਵੇਂ। ਇੱਕੋ ਰੂਪ ਹਰਖ ਸੋਗ ਤੇ ਰਹੇ ਨਿਆਰੋ।